ਅੰਦਰੋਂ ਅੰਦਰੀ ਖੁਸ਼ ਅੱਜ ਹੋਣਾ ਬਾਬਲ ਸਭ ਤੋਂ, ਮੈਨੂੰ ਕਿਹੜਾ ਤੂੰ ਪੱਲਾ ਅੱਡ ਕੇ ਮੰਗਿਆ ਸੀ ਰੱਬ ਤੋਂ। ਅੰਦਰੋਂ ਅੰਦਰੀ ਖੁਸ਼ ਅੱਜ ਹੋਣਾ ਬਾਬਲ ਸਭ ਤੋਂ, ਮੈਨੂੰ ਕਿਹੜਾ ਤੂੰ ਪੱਲਾ ਅੱਡ ਕੇ ਮੰਗਿਆ ਸੀ ਰੱਬ ਤੋਂ। ਮੈਨੂੰ ਕਿਹੜਾ ਤੂੰ ਪੱਲਾ ਅੱਡ ਕੇ ਮੰਗਿਆ ਸੀ ਰੱਬ ਤੋਂ। ਮੈਨੂੰ ਲੈ ਕੇ ਗੋਦੀ ਮਾਂ ਨੇ ਜਦ ਪੈਰ ਪਾਇਆ ਵਿੱਚ ਵਿਹੜੇ, ਉਹਨੂੰ ਵੀ ਨਿੱਤ ਵੱਜਦੇ ਸੀ ਕਹਿੰਦੇ ਤਾਨੇ ਮਿਹਣੇ। ਮੈਨੂੰ ਲੈ ਕੇ ਗੋਦੀ ਮਾਂ ਨੇ ਜਦ ਪੈਰ ਪਾਇਆ ਵਿੱਚ ਵਿਹੜੇ, ਉਹਨੂੰ ਵੀ ਨਿੱਤ ਵੱਜਦੇ ਸੀ ਕਹਿੰਦੇ ਤਾਨੇ ਮਿਹਣੇ। ਚੰਦਰੀ ਕੌੜੀ ਅਖਵਾਉਂਦੀ ਸੀ ਮੈਂ ਵੀ ਸਭ ਤੋਂ, ਮੈਨੂੰ ਕਿਹੜਾ ਤੂੰ ਪੱਲਾ ਅੱਡ ਕੇ ਮੰਗਿਆ ਸੀ ਰੱਬ ਤੋਂ। ਮੈਨੂੰ ਕਿਹੜਾ ਤੂੰ ਪੱਲਾ ਅੱਡ ਕੇ ਮੰਗਿਆ ਸੀ ਰੱਬ ਤੋਂ। ਮੈਂ ਵੀ ਸੀ ਨਿੱਤ ਲਾਉਂਦੀ ਜੋਤਾਂ ਵੀਰ ਮੇਰਾ ਆ ਜਾਵੇ, ਜੱਗ ਦੇ ਮਾੜੇ ਬੋਲਾਂ ਤੋਂ ਸਾਨੂੰ ਦੋਹਾਂ ਨੂੰ ਟੱਕ ਜਾਵੇ। ਮੈਂ ਵੀ ਸੀ ਨਿੱਤ ਜੋਤਾਂ ਲਾਉਂਦੀ ਵੀਰ ਮੇਰਾ ਆ ਜਾਵੇ, ਜੱਗ ਦੇ ਮਾੜੇ ਬੋਲਾਂ ਤੋਂ ਸਾਨੂੰ ਦੋਹਾਂ ਨੂੰ ਟੱਕ ਜਾਵੇ। ਮਾਂ ਮੇਰੀ ਦਾ ਹੌਸਲਾ ਨਹੀਂ ਤਾਂ ਟੁੱਟ ਜਾਣਾ ਸੀ ਵਿੱਚ ਗੱਭ ਤੋਂ, ਮੈਨੂੰ ਕਿਹੜਾ ਤੂੰ ਪੱਲਾ ਅੱਡ ਕੇ ਮੰਗਿਆ ਸੀ ਰੱਬ ਤੋਂ। ਮੈਨੂੰ ਕਿਹੜਾ ਤੂੰ ਪੱਲਾ ਅੱਡ ਕੇ ਮੰਗਿਆ ਸੀ ਰੱਬ ਤੋਂ। ਭਾਵੇਂ ਵੀਰ ਤੋਂ ਵੱਡੀ ਸੀ ਉਹਦਾ ਛੱਡਿਆ ਹੀ ਸਦਾ ਖਾਧਾ, ਬਾਬਲ ਤੂੰ ਕਦੇ ਨਾ ਆਖਿਆ ਖਾ ਲੋ ਅੱਧਾ ਅੱਧਾ। ਭਾਵੇਂ ਵੀਰ ਤੋਂ ਵੱਡੀ ਸੀ ਉਹਦਾ ਛੱਡਿਆ ਹੀ ਸਦਾ ਖਾਧਾ, ਬਾਬਲ ਤੂੰ ਕਦੇ ਨਾ ਆਖਿਆ ਖਾ ਲਵੋ ਅੱਧਾ ਖਾਦਾ। ਖੁਸ਼ੀ ਨਾਲ ਅੱਜ ਵਾਰੀ ਜਾਵਾਂ ਆਪਣੇ ਵੀਰੇ ਦੀ ਪੱਗ ਤੋਂ। ਮੈਨੂੰ ਕਿਹੜਾ ਤੂੰ ਪੱਲਾ ਅੱਡ ਕੇ ਮੰਗਿਆ ਸੀ ਰੱਬ ਤੋਂ। ਮੈਨੂੰ ਕਿਹੜਾ ਤੂੰ ਪੱਲਾ ਅੱਡ ਕੇ ਮੰਗਿਆ ਸੀ ਰੱਬ ਤੋਂ। ਆਖਰ ਕਰ ਆਪੇ ਹੀ ਮੋਲ ਲੈਂਦੀਆਂ ਧੀਆਂ ਮਰ ਜਾਣੀਆਂ। ਸਾਕ ਵੇਲੇ ਹਿੱਕ ਠੋਕ ਕੇ ਆਖੇ ਧੀਆਂ ਮੇਰੀਆਂ ਸਿਆਣੀਆਂ। ਆਖਰ ਕਰ ਆਪੇ ਹੀ ਮੋਹ ਲੈਂਦੀਆਂ ਧੀਆਂ ਮਰ ਜਾਣੀਆਂ। ਸਾਕ ਵੇਲੇ ਹਿੱਕ ਠੋਕ ਕੇ ਆਖੇ ਧੀਆਂ ਮੇਰੀਆਂ ਸਿਆਣੀਆਂ। ਬਾਬਲ ਨਾਲ ਧੀਆਂ ਦਾ ਰਿਸ਼ਤਾ ਬਣ ਜਾਂਦਾ ਨਿਆਰਾ ਜੱਗ ਤੋਂ। ਮੈਨੂੰ ਕਿਹੜਾ ਤੂੰ ਪੱਲਾ ਅੱਡ ਕੇ ਮੰਗਿਆ ਸੀ ਰੱਬ ਤੋਂ। ਮੈਨੂੰ ਕਿਹੜਾ ਤੂੰ ਪੱਲਾ ਅੱਡ ਕੇ ਮੰਗਿਆ ਸੀ ਰੱਬ ਤੋਂ। ਅੱਜ ਧੀ ਤੋਰ ਕੇ ਬੂਬਾ ਮਾਰ ਮਾਰ ਕੇ ਰੋਇਆ ਬਾਬਲ। ਵਿਹੜਾ ਛੱਡ ਤੁਰ ਚੱਲੀ ਪਾਰ ਹੌਲਾ ਹੋਇਆ ਬਾਬਲ। ਅੱਜ ਧੀ ਤੋਰ ਕੇ ਬੂਬਾ ਮਾਰ ਮਾਰ ਕੇ ਰੋਇਆ ਬਾਬਲ। ਵਿਹੜਾ ਛੱਡ ਤੁਰ ਚੱਲੀ ਪਰ ਹੌਲਾ ਹੋਇਆ ਬਾਬਲ। ਸਾਰਾ ਹੀ ਟੱਬਰ ਛੁੱਟ ਗਿਆ ਅੱਜ ਰਾਜ ਧੀ ਦੇ ਜੱਬ ਤੋਂ। ਮੈਨੂੰ ਕਿਹੜਾ ਪੱਲਾ ਅੱਡ ਕੇ ਮੰਗਿਆ ਸੀ ਤੂੰ ਰੱਬ ਤੋਂ। ਮੈਨੂੰ ਕਿਹੜਾ ਤੂੰ ਪੱਲਾ ਅੱਡ ਕੇ ਮੰਗਿਆ ਸੀ ਰੱਬ ਤੋਂ। ਅੰਦਰੋਂ ਅੰਦਰੀ ਖੁਸ਼ ਅੱਜ ਹੋਣਾ ਬਾਬਲ ਸਭ ਤੋਂ। ਅੰਦਰੋਂ ਅੰਦਰੀ ਖੁਸ਼ ਅੱਜ ਹੋਣਾ ਬਾਬਲ ਸਭ ਤੋਂ। ਮੈਨੂੰ ਕਿਹੜਾ ਤੂੰ ਪੱਲਾ ਅੱਡ ਕੇ ਮੰਗਿਆ ਸੀ ਉਸ ਰੱਬ ਤੋਂ। ਮੈਨੂੰ ਕਿਹੜਾ ਤੂੰ ਪੱਲਾ ਅੱਡ ਕੇ ਮੰਗਿਆ ਸੀ ਉਸ ਰੱਬ ਤੋਂ। ਮੈਨੂੰ ਕਿਹੜਾ ਤੂੰ ਪੱਲਾ ਅੱਡ ਕੇ ਮੰਗਿਆ ਸੀ ਰੱਬ ਤੋਂ।